ਤੇਲ ਤਾਂ ਨਹੀਂ ਮੁੱਕ ਗਿਆ? ਅਸੀਂ ਇਹ ਦਰਖਾਸਤ ਦੇਵਾਂਗੇ, ਸਾਨੂੰ ਆਂਹਦੇ ਵੀ ਪਾਰਕ ਦਾ ਸਮਾਨ ਲਿਆਉਣਾ, ਸਾਤੋਂ ਖੰਭੇ ਲਦਾਏ ਆ ਤੇ ਹੋਰ ਹੀ ਟਰੈਕਟਰ ਤੇ ਪੱਤ ਜੇ ਮਰਾਈ ਜਾਂਦੇ ਟਾਇਰ। ਬੰਦੇ ਭੈੜੇ ਬੈਠੇ ਆ, ਬੈਠੇ ਮੈਂ ਤੂੰ। ਹੈਂ? ਉਹ ਵੀਡੀਓ ਘੈਂਟ ਹੁੰਦੀ ਆ ਓਏ, ਘੈਂਟ ਹੁੰਦੀ ਆ ਵੀਡੀਓ। ਇਹ ਸ਼ਾਸਤਰ ਹੈ ਪੂਰੇ ਦਾ। ਹੁਣ ਐ ਨਹੀਂ ਪਤਾ ਲੈ ਕੇ ਕਿੱਧਰ ਜਾਊਗਾ ਤਾਇਆ ਸਾਡਾ। ਉਹ ਦੱਸ ਤਾਂ ਦੇ ਤਾਇਆ, ਲਿਆਉਣਾ ਕੀ ਐ?
ਪਾਰਕ ਦਾ ਸਮਾਨ।
ਪਾਰਕ ਦਾ ਸਮਾਨ ਹੈ?
ਹਾਂ, ਪਾਰਕ ਲਾਉਣਾ।
ਕਿਧਰੇ ਸਾਨੂੰ ਦੱਸਦਾ ਨਾ ਹੋਵੇ ਵੀ ਰਾਹ 'ਚ ਨਾ ਉਤਰ ਜਾਣ ਇਹ।
ਲੈ ਕੇ ਪਾਰਕ ਦਾ ਸਮਾਨ ਹੀ ਆਉਣਾ।
ਗੱਬਰ ਸਿੰਘ ਹੁੰਦਾ ਪਿੱਛੇ।
ਆਹਦੇ ਪਾਰਕ ਦਾ। ਉਹ ਪੈ ਜੋ ਕਿੱਥੇ ਆਇਆ ਗੱਬਰ ਸਿੰਘ? ਆ ਕੋਚ ਸਾਹਿਬ ਆ ਗਏ। ਓ ਰੇਸ ਖਿੱਚਤੀ, ਖਿੱਚਤੀ, ਖਿੱਚਤੀ। ਓਏ ਪਾਰਕ ਦਾ ਸਮਾਨ ਲੈ ਕੇ ਆਉਨੇ ਆ। ਹਾਂ, ਇਹ ਤਾਂ ਹੁਣ ਜਾਏ ਤੋਂ ਹੀ ਪਤਾ ਲੱਗੂਗਾ, ਬੈਠਾ ਨਾ ਤਾਂ ਇਹ ਕਿਹੜਾ ਦੱਸਦਾ ਹੈ। ਇਹਨੂੰ ਆਇਆ ਜੇ ਦੱਸਦਾ ਬੰਦੇ ਨਾ ਭੱਜ ਜਾਣ। ਉਹ ਕੋਚ ਸਾਹਿਬ ਸਾਈਡ ਦਿਓ। ਆ ਬਾਈ ਸਾਡੇ ਪਿੰਡ ਦੀ ਹੈਗੀ ਹੈ ਨਹਿਰ, ਪੱਕੀ ਨਹਿਰ ਹੈ। ਹਾਂ, ਇਹ ਉਹ ਨਹਿਰ ਹੈ ਜਿਹਨੂੰ ਮੇਜਰ ਫਾਇਰ ਕਾਲ ਕਹਿੰਦੇ ਆ।
ਇਹ ਨਿਕਲਦੀ ਹੈ ਹਰੀਕੇ ਪੱਤਣ ਤੋਂ।
ਇਹ ਹਰੀਕੇ ਪੱਤਣ ਤੋਂ ਨਿਕਲਦੀ ਆ ਜੀ ਨਹਿਰ। ਆ ਵੀਡੀਓ ਬਣਾਈ ਜਾਂਦੇ, ਦੇਖੋ ਜੀ, ਆਹ ਥਾਂ ਹੈ ਨਾ ਜਿਹੜਾ ਖਾਲੀ, ਇਹ ਕਿਸੇ ਦਿਨ ਖਾਲੀ ਨਹੀਂ ਰਹਿਣਾ, ਇਹ ਥਾਂ ਭਰ ਜਾਣਾ ਹੈ।
ਇੱਧਰ ਕਾ ਮਿਹਰਬਾਨੀ ਹੋਈ ਹੈ ਸਾਡੇ ਆਪ ਦੇ।
ਹਾਂ, ਇੱਧਰ ਹੋਈ ਹੈ ਮਿਹਰਬਾਨੀ। ਇਹ ਥਾਂ ਇੱਕ ਦਿਨ ਖਾਲੀ ਨਹੀਂ ਰਹਿਣਾ। ਇਹ ਅਸੀਂ ਵੀਡੀਓ ਬਣਾਉਂਦੇ ਹੀ ਤਾਂ ਹੈ ਵੀ ਅੱਜ ਤੋਂ ਕਈ ਸਾਲ ਬਾਅਦ ਵੇਖਾਂਗੇ ਵੀ ਕੀ ਮਾਹੌਲ ਬਦਲਦਾ ਹੈ। ਹਾਏ ਹਾਏ ਹਾਏ, ਹੋਰ ਕੁਛ ਬਦਲੇ ਨਾ ਬਦਲੇ, ਰੋਡ ਬਦਲ ਦਿਓ। ਓਏ ਤੂੰ ਵੀ ਕੋਈ ਛੋਟਾ ਛਾਟਾ ਨਹੀਂ ਪਾਉਂਦਾ ਗੇਅਰ, ਚੌਥਾ ਹੀ ਪਾਈ ਬੈਠਾ ਹੈ।
ਕੋਚ ਸਾਹਿਬ
ਆ। ਕੋਚ ਸਾਹਿਬ ਆ, ਪੁਲ ਬਣੀ ਜਾਂਦਾ ਜੀ, ਆਹ ਦੇਖੋ।
ਆਹ ਸਟਾਰਟ ਕਰਾਇਆ ਨਵਾਂ ਪੁਲ ਦਾ ਕੰਮ।
ਉਹ ਫੋਰ ਲੇਨ ਬਣਾਉਣੀ ਆ।
ਇਹ ਬਣਦਾ ਪਿਆ ਪੁਲ ਹਨੂੰਮਾਨਗੜ੍ਹ ਦਾ ਬਾਈਪਾਸ। ਇਹ ਕਿਹੜਾ ਪੁਲ ਉਸਤਾਦ ਜੀ?
ਇਹ ਪੁਲ ਹੈਗਾ ਗੰਗਾ ਨਗਰ ਅਬੋਹਰ ਸੂਰਤਗੜ੍ਹ ਵਾਲੀ ਰੋਡ ਦਾ ਬਾਈਪਾਸ ਦਾ ਪੁਲ ਹੈ।
ਆਹ ਦੇਖੋ, ਆਹ ਡੈਰੀ ਵਾਲੀ ਰੋਡ ਹੈ।
ਇਹ ਪਹਿਲਾਂ ਅੰਡਰ ਬ੍ਰਿਜ ਪਾਸ ਹੋਇਆ ਸੀ।
ਹਾਂਜੀ ਉਸਤਾਦ ਜੀ।
ਪਹਿਲਾਂ ਅੰਡਰ ਬ੍ਰਿਜ ਪਾਸ ਹੋਇਆ ਸੀ, ਫਿਰ ਇਹ ਓਵਰ ਬ੍ਰਿਜ ਹੁਣ ਬਣਾਉਣ।
ਕਿੰਨਾ ਟਾਈਮ ਲੱਗ ਜਾਊਗਾ? ਲਾ ਦਾਂਗੇ ਸਾਲ 2 ਸਾਲ ਚ।
ਇਹ 2026 ਦੇ ਦਸੰਬਰ ਚ ਇਹਦਾ ਇਨੋਗ੍ਰੇਸ਼ਨ ਕਰਨਾ ਹੈ।
ਆ ਪਿਆ ਸਮਾਨ ਬਣਾਇਆ ਹੋਇਆ ਨਾ।
ਸਮਾਨ ਸਾਰਾ ਤਿਆਰ ਹੈ।
ਸਮਾਨ ਬਣਾਇਆ ਪਿਆ।
ਇਹ ਆਪਣਾ ਢੋਲ ਪੁਲ ਦਿਖਾਈ ਜੇ ਆਪਾਂ ਹੋਰ ਕਿਨਾਰੇ ਲੱਗ
ਪੂਰਾ ਮੋੜ ਆ ਬਾਬੇ। ਓਏ, ਘਰੇ ਪਹੁੰਚਣਾ, ਖਿੱਚ ਕੇ ਰੱਖੋ।
ਓਏ ਓਏ।
ਘਰੇ ਵੀ ਪਹੁੰਚਣਾ। ਆ ਐ ਟ੍ਰੈਂਡਿੰਗ ਵਾਲਾ ਚੋਪਰ ਵਾਇਰਲ ਕਰੀ ਜਾਂਦਾ।
ਆਹ ਡੈਰੀ ਦੇਖੋ ਜੀ ਕਿੰਨੀ ਹੈ।
ਡੈਰੀ ਵੇਖੋ ਜੀ, ਡੈਰੀ। ਰਾਜਸਥਾਨ ਦੀ ਸਭ ਤੋਂ ਵੱਡੀ ਡੈਰੀ ਆ ਹਨੂੰਮਾਨਗੜ੍ਹ ਜੰਕਸ਼ਨ।
ਸਭ ਤੋਂ ਵੱਡੀ ਧਾਗਾ ਫੈਕਟਰੀ ਸੀਗੀ।
ਹਾਂਜੀ।
ਪਰ ਮਾੜੀਆਂ ਸਰਕਾਰਾਂ ਨੇ ਬੰਦ ਕਰ ਦਿੱਤੀ।
ਹਾਂ, ਬੰਦ ਇਹਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਹੋ ਗਿਆ 7-8 ਸਾਲ, 10,000 ਕਰਮਚਾਰੀ ਕੰਮ ਕਰਦਾ ਸੀਗਾ।
ਜਿਹੜਾ ਇਸ ਫੈਕਟਰੀ 'ਚ ਲੱਗ ਗਿਆ, ਸਮਝ ਲਓ ਸਰਕਾਰੀ ਨੌਕਰੀ ਪੱਕੀ ਆ।
ਫੈਕਟਰੀ।
ਇਹ ਆ ਗਿਆ।
ਹੁਣ ਪਹੁੰਚ ਗਏ ਜੀ ਅਸੀਂ ਸੰਸਕਾਰ ਸਕੂਲ ਕੋਲੇ। ਇਹ ਆ ਗਿਆ ਸਾਡਾ ਗੰਗਾ ਨਗਰ ਫਾਟਕ ਹੁੰਦਾ ਸੀ ਪਹਿਲਾਂ ਇੱਥੇ, ਪੁਲ ਬਣ ਗਿਆ। ਹੁਣ ਹੋਰ ਪਤਾ ਨਹੀਂ ਕੀ ਬਣਾਈ ਜਾਂਦੇ ਆ। ਓਏ, ਮੈਨੂੰ ਲੱਗਦਾ ਪਾਣੀ ਪੂਣੀ ਕੱਢਣਗੇ ਇਹਦਾ ਕਿਤੋਂ।
ਇਹ ਮੇਰੇ ਖਿਆਲ ਅੰਡਰ ਬ੍ਰਿਜ ਇੱਕ ਨਵਾਂ ਹੋਰ ਸਟਾਰਟ ਕਰਤਾ ਇਹਨਾਂ ਨੇ।
ਹੈਂ?
ਇੱਕ ਅੰਡਰ ਬ੍ਰਿਜ ਹੋਰ ਨਵਾਂ ਸਟਾਰਟ ਕਰਤਾ।
ਨਹੀਂ, ਨਹੀਂ। ਕਿਸੇ ਟਾਈਮ ਇੱਥੋਂ ਟੱਪਣ ਨੂੰ ਥਾਂ ਨਹੀਂ ਸੀ ਮਿਲਦੀ ਜਦੋਂ ਫਾਟਕ ਹੁੰਦਾ ਸੀਗਾ। ਕੋਚ ਸਾਹਿਬ, ਆਪਾਂ ਪੁਲ ਦੇ ਵਿੱਚ ਵੜਨਾ ਹੈ?
ਨਹੀਂ, ਉੱਤੇ ਉੱਤੇ।
ਉੱਤੇ ਉੱਤੇ। ਕੋਚ ਸਾਹਿਬ ਦੇ ਉੱਤੇ ਉੱਤੇ। ਆ ਗਾਂਧੀ ਇੱਥੇ ਬੈਠਾ ਕੀ ਕਰਦਾ? ਆ ਜਾਂਦਾ ਜੀ ਅਸੀਂ ਸਾਲਾਸਰ ਜਾਂਦੇ ਆ ਜੀ, ਪੱਲੂ ਅਸੀਂ ਗੋਗਾ ਮੈੜੀ ਜਾਂਦੇ ਆ। ਇਹ ਦੇਖੋ ਜੀ ਪੁਲ ਸਾਡਾ ਇੱਥੇ।
ਉਹ ਬਈ, ਆ ਗਏ ਆਪਾਂ ਲਾਲ ਚੌਕ ਤੇ। ਚੜ੍ਹਦਾ ਲਾਲ ਚੌਕ ਤੇ।
ਅੱਜ ਸੰਡੇ ਹੈ ਨਾ ਓਏ, ਤਾਈਓ ਬੰਦ ਆ ਸਾਰਾ ਕੁਛ ਹਨਾ।
ਔਰ ਸੰਡੇ
ਅੱਜ ਐਤਵਾਰ ਹੈ।
ਅੱਜ ਐਤਵਾਰ ਆ, ਤਾਈਓ ਸਾਰਾ ਕੁਝ ਬੰਦ ਆ।
ਤਾਂ ਹੀ ਤਾਂ ਆਪਾਂ ਆ ਗਏ ਅੱਜ।
ਹਾਂ, ਇਹ ਤਾਇਆ ਹੁਣ ਤੁਹਾਨੂੰ ਦੱਸਦਾ ਹੈ ਨਹੀਂ ਜਾਣਾ ਕਿੱਥੇ ਆ, ਕੰਜਰ ਦਾ ਤਕੜੇ ਥਾਂ ਫਸਾਊਗਾ।
ਆ ਦੱਸੋ ਜੀ ਮਾੜਾ ਜਿਹਾ।
ਤੇ ਆ ਮੈਨੇਜਰ ਸਾਹਿਬ ਬੈਂਕ ਦੇ।
ਆ ਨਹੀਂ ਸੀ, ਉਹ ਸੀਗਾ ਬੀਕੇਟੀ ਵਾਲਾ।
ਕਿਹੜਾ ਸੀ ਆ?
ਉਹ ਸੀਗਾ, ਉਹ ਸੀਗਾ।
ਆ ਬੀਕੇਟੀ ਟਾਇਰ।
ਠੀਕ ਹੈ ਜੀ।
ਆ ਬੀਕੇਟੀ ਟਾਇਰ ਦੇ ਉੱਤੇ।
ਆ ਸੀਗਾ ਸਾਹ।
ਅੱਛਾ,
ਇਹਦੇ ਵਿੱਚ ਇੱਕ ਨਿੰਮ ਹੁੰਦੀ ਸੀ, ਇੱਕ ਜਾਮਣ ਹੁੰਦੀ ਸੀ।
ਆ ਸਾਹ ਸੀ ਪੁਰਾਣਾ ਪਾਇਆ ਕਹਿੰਦਾ ਸੀਗਾ ਵੀ ਆ ਸਾਹ।
ਇੱਥੇ ਆਪਣੀਆਂ ਦੁਕਾਨਾਂ ਹੁੰਦੀਆਂ ਸੀਗੀਆਂ ਦੋ ਪੇਟੀਆਂ ਵਾਲੀਆਂ।
ਇੱਥੇ।
ਇੱਥੇ ਆ ਦੁਕਾਨਾਂ
ਠੀਕ ਹੈ, ਇੱਥੇ ਦੁਕਾਨਾਂ ਕਾ ਤੁਸੀਂ ਆਪਣੀ ਪੱਟੀਆਂ ਵਾਲੀਆਂ
ਆ ਡੇਲੀ ਸੇਵ ਹੈ, ਡੇਲੀ ਸੇਵ ਬਾਖਰ ਪਾਣੇ ਦਾ ਓਏ।
ਪੇਟੀਆਂ ਵਾਲੀਆਂ, ਪੇਟੀ ਵਾਲੀਆਂ, ਡਰਮਾਂ ਵਾਲੀਆਂ।
ਆ ਗਿਆ ਮੇਰੇ ਕਰਕੇ।
ਆ ਗਿਆ ਜੀ ਸਾਡਾ ਹਨੂਮਾਨਗੜ੍ਹ ਦਾ ਪੁਲ। ਇੱਥੇ ਆਂਦੇ ਆ ਵੀ ਬੱਸ ਅੱਡਾ ਬਣਾਵਾਂਗੇ, ਦੇਖੀ ਜਾਂਦੀ ਹੈ ਬੰਦ ਹੈ। ਉਹ ਤਾਂ ਇਹ ਬੱਸ ਡਿਪੂ ਆਂਦੇ, ਬੱਸ ਅੱਡਾ ਬਣਾਵਾਂਗੇ ਇੱਥੇ। ਉਹ ਜਾਂਦੀ ਰੇਲ ਗੱਡੀ ਬਾਈ। ਆ ਰੇਲ ਗੱਡੀ ਦੀ ਪਟਰੀ ਆ ਗਈ।
ਇੰਜਣ ਆਉਂਦਾ ਰੇਲ।
ਇੰਜਣ ਆਈ ਜਾਂਦਾ ਉਹ ਸੀ।
ਬਾਅਦ ਤਾਂ ਗੱਡੀ ਜਾਂਦੀ ਹੈ।
ਆ ਜਾਂਦੀ ਗੱਡੀ।
ਆਹ ਟ੍ਰੇਨ ਮੁੜਦੀ ਓਏ।
ਆ
ਆਹ ਜਿਹੜੀ ਟ੍ਰੇਨ ਹੈ ਨਾ,
ਆ ਜਾਂਦੀ, ਉਹ ਐਸ ਬਣਾਇਆ ਜਾਂਦਾ ਓਏ।
ਇਹ ਜਿਹੜੀ ਟ੍ਰੇਨ ਹੈ ਇਹ, ਹਾਂ ਇਹ ਜਿਹੜੀ ਟ੍ਰੇਨ ਹੈ ਹਫ਼ਤੇ 'ਚ ਇੱਕ ਵਾਰੀ ਆਉਂਦੀ ਆ।
ਹਾਂ
ਉਹ ਕੇਰਲਾ ਤੋਂ ਮੁੜ ਕੇ ਆਉਂਦੀ ਆ ਗੱਲਾਂ ਵਿੱਚ।
ਕੇਰਲ
ਅੱਛਾ ਲਾਲਾ ਜਾਮ ਬਾਬਿਆਂ ਨੇ ਪਤਾ ਲੰਘਣ ਨਹੀਂ ਦੇਣਾ। ਇਹ ਰੇਸ਼ਾ ਦਿੰਦਾ, ਇਹ ਰੇਸ਼ਾ ਦਿੰਦਾ।
ਮਾਰਦਾ ਪਿੰਡਾਂ ਤੇ ਛਾਉਣੀ।
ਇਹ ਆ ਗਣਪਤੀ ਵਾਲੇ ਬਾਬੇ, ਇਹ ਗਣਪਤੀ ਵਾਲੇ।
ਓਏ ਇੱਥੇ ਨੈਣ ਨੇ ਬੁਲਟ ਦੇ ਰੱਖਿਆ ਤਿਆਰ ਹੋਣਾ ਪੁਰਾਣਾ ਨੈਣ ਨੇ।
ਕਿਨੇ? ਹਾਂ,
ਉਹ ਆਂਦਾ ਵੇਖ ਲਓ ਯਾਰ ਕਿੰਨਾ ਕੁ ਤਿਆਰ ਹੋ ਗਿਆ ਮਾੜਾ ਜਿਹਾ।
ਬੋਲਟ ਕੇ
ਉਹਨੇ ਵੇਖ ਲਾਂਗੇ ਪੁਰਾਣਾ ਮਾਡਲ ਹੈ।
ਆਉਂਦੇ ਵੇਖ ਲਾਂ, ਕੋਈ ਨਹੀਂ।
ਆਪਦੇ ਦਾਦੇ ਦੀ ਨਿਸ਼ਾਨੀ ਹੈ, ਤਿਆਰ ਕਰਾਈ ਜਾਂਦਾ।
ਇਹ ਜੀਰੋ
ਇਹ ਯਾਰ ਲੋ ਜੂੜੀ ਹੋ
ਆਓ ਉੱਪਰ। ਅੱਛਾ।
ਆ ਲਿਆ ਬਣੀ ਜਾਂਦਾ ਓਏ। ਆ ਬਣੀ ਜਾਂਦਾ। ਲਾ ਦੇ ਬ੍ਰੇਕਾਂ।
ਦੇਖ ਕੇ ਆਵਾਂਗੇ ਆਪਾਂ ਕਿੰਨਾ ਕੁ ਤਿਆਰ ਕਰਤਾ ਮੋਟਰਸਾਈਕਲ।
ਦੇਖ ਆਵਾਂਗੇ। ਕਿੱਥੇ ਖੜਾ? ਇੱਥੇ ਹੀ ਖੜਾ।
ਆ SHR global ਨਹੀਂ ਆਪਣਾ RCT centre?
ਹਾਂ।
ਇਹਦੇ ਸਾਹਮਣੇ ਹੈਗਾ ਨਾ ਬੁਲਟ ਵਾਲਾ ਸਪੈਸ਼ਲ, ਕੀ ਨਾਮ ਆ ਉਹਦਾ?
ਹਾਂ ਹਾਂ ਹਾਂ, ਸਾਹਮਣੇ ਆ।
ਚੰਦਰ ਹੈ ਕਿ ਕੌਣ ਆ ਉਹਦੇ ਕੋਲ।
ਯਾਰ ਦਾਦੇ ਨਿਸ਼ਾਨੀ ਮੁੰਡਾ ਤਿਆਰ ਕਰਦਾ। ਦੇ ਦੇ ਝੰਡੀ, ਦੇ ਦੀ ਝੰਡੀ। ਚਲੋ ਵੀ ਚਲੋ ਚਲੋ।
ਚਲੋ ਵੀ ਮੁੰਡਿਆ, ਚਲੋ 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 ਰੋਡਵੇਜ਼।
ਏ ਬ్రో, ਝੰਡੀ ਦੇਤੀ ਆ।
ਇੱਧਰ ਵੇਖ, ਆਹ ਦੇਖ ਇੱਧਰ ਵੀਡੀਓ ਬੱਚੇ।
ਆਹ ਦੇਖ ਤੇਰਾ ਯਾਰ, ਇਹ ਤੇਰਾ ਯਾਰ ਵਪਾਰੀ ਨਗਰ।
ਪਾਣੀ ਘਟ ਗਿਆ ਨਾ।
ਇਹ ਜਦੋਂ ਪੁਰਾਣੇ ਰਾਜੇ ਮਹਾਰਾਜੇ ਸੀਗੇ ਨਾ, ਜਦੋਂ ਰਾਜਸਥਾਨ ਚ ਕਾਲ ਪੈ ਜਾਂਦਾ ਸੀਗਾ, ਉਦੋਂ ਇੱਥੇ ਆ ਕੇ ਰਹਿੰਦੇ ਸੀਗੇ ਤਾਂ ਉਹਨਾਂ ਨੇ ਆ ਬਟਨੇਰ ਦੁਰਗ ਵਸਾਇਆ ਸੀ ਇੱਥੇ, ਬਟਨੇਰ ਕਿਲਾ, ਜਿਹੜਾ ਬਹੁਤ ਫੇਮਸ ਕਿਲਾ ਹੈ।
ਹਾਂ, ਅੱਛਾ, ਠੀਕ ਹੈ। ਬਹੁਤ ਪੁਰਾਣਾ ਕਿਲਾ ਹੈ ਨਾ।
ਹਾਂ, ਬਟਨੇਰ। ਇਸ ਕਿਲੇ ਦੇ ਵਿੱਚੋਂ ਜਿਹੜਾ ਬਠਿੰਡੇ ਕਿਲਾ ਹੈ, ਉਹਦੇ ਵਿੱਚ ਸੁਰੰਗ ਵੀ ਜਾਂਦੀ ਆ।
ਹਾਂ,
ਇਹ ਕਿਲੇ ਦੀ ਇਹ ਖਾਸੀਅਤ ਹੈ, ਇਸ ਕਿਲੇ ਤੇ ਕਦੇ ਕੋਈ ਰਾਜ ਨਹੀਂ ਕਰ ਸਕਿਆ।
ਅੱਛਾ,
ਪਾਣੀ ਹੁਣ ਘਟ ਗਿਆ, ਪਾਣੀ ਬਹੁਤ ਸੀਗਾ।
ਪਾਣੀ ਘਟ ਗਿਆ।
ਪਾਣੀ ਪਾਕਿਸਤਾਨ ਤੱਕ ਮਾਰ ਕਰਦਾ ਹੈ ਜੀ। ਆ ਪਰਲੇ ਪਾਸੇ ਵਾਲਾ ਜਿਹੜਾ ਪੁਲ ਉਹ ਬੰਦ ਕੀਤਾ ਹੋਇਆ।
ਆ ਹੈ ਜੀ ਹਾਈਲੈਂਡ, ਇਹ ਵੀ ਝੋਟੇ ਹੀ ਖੜੇ ਆ। ਆਟਾ ਫਾਰਮ ਰਕਾਨੇ ਜੀਟੀ ਰੋਡ ਤੇ 11 ਕਿਲੇ ਕਿਲਿਆਂ ਦੀ ਕੰਪਨੀ। ਓਏ ਉਹ ਲਾਈਟ ਵਾਲੇ ਮੋਟਰਸਾਈਕਲ ਆ ਗਏ ਓਏ, ਰਿਵੋਲਟ ਰਿਵੋਲਟ। ਅੱਗੇ ਤੁਹਾਨੂੰ ਕਿਲਾ ਦਿਖਾਵਾਂਗੇ ਜੀ, ਕਿਲਾ ਆਉਣ ਵਾਲਾ ਹੈ, ਟਾਊਨ ਦਾ ਕਿਲਾ। ਸਭ ਤੋਂ ਪੁਰਾਣਾ ਸਿਨੇਮਾ ਹੈ ਜੀ ਆਹ। ਕੀ ਨਾਮ ਹੈ ਸਿਨੇਮੇ ਦਾ? ਵਿਜੇ। ਹਾਂ ਵਿਜੇ।
ਹੁਣ ਇਹ ਕਹਿੰਦੇ ਵੀ ਅਗਲੀ ਵੀਡੀਓ ਆਪਾਂ ਕਿਲੇ ਤੇ ਲੈ ਕੇ ਆਵਾਂਗੇ, ਫਿਰ ਕਿਲਾ ਦਿਖਾਵਾਂਗੇ ਤੁਹਾਨੂੰ ਹਨੂੰਮਾਨਗੜ੍ਹ ਦਾ ਬਟਨੇਰ ਦੁਰਗ।
ਹਾਂ, ਤੁਹਾਨੂੰ ਕਿਲਾ ਦਿਖਾਵਾਂਗੇ, ਰਾਜਵੀ ਪੈਲਸ ਵੀ ਦਿਖਾਵਾਂਗੇ, ਰਾਜਵੀ ਪੈਲਸ ਵੀ ਦਿਖਾਵਾਂਗੇ।
ਆ ਜਾਂਦੀ ਹੈ ਜੀ ਰੋਡ ਸੁੱਖਾ ਸਿੰਘ ਮਹਿਤਾਬ ਸਿੰਘ ਗੁਰਦੁਆਰਾ ਸਾਹਿਬ, ਸਰਦਾਰ ਸ਼ਹਿਰ।
ਇਹ ਜਾਂਦੀ ਹੈ ਸਰਦਾਰ ਸ਼ਹਿਰ ਜੈਪੁਰ।
ਆ ਹੈ ਜੀ ਰਾਜਵੀਰ ਪੈਲਸ, ਪੂਰਾ ਤਕੜਾ ਪੈਲਸ ਹੈ। ਅੱਗੇ ਆਊਗਾ ਕਿਲਾ, ਆ ਕੋਚ ਸਾਹਿਬ ਮੋੜੀ ਜਾਂਦੇ ਆ।
ਵੀਰ ਜੀ ਇੱਥੇ
ਓਏ ਖੱਬੇ ਚੱਕਣੇ ਆ।
ਓਏ ਹਲੋ, ਖੰਭਿਆਂ ਦਾ ਪੁੱਛਿਆ ਤਾਂ ਹੈ, ਕਿਧਰੇ ਡਾਂਗਾ ਪਵਾ ਦਿਓ।
ਮੈਂ ਕੰਮਿਆਂ ਤੇ ਲਿਆਇਆ।
ਤੂੰ ਖੱਬੇ ਖੋਲ ਲਿਆਇਆ।
ਪੁੱਛੇ ਕਰੇ ਹੈਗੇ ਆ?
ਇਹ ਤਾਂ ਹੁਣ ਤਾਂ ਪੁੱਛਿਆ ਵੀ ਹੈ, ਟਰਾਲੀ ਵੇਖ ਲਾ।
ਪੁੱਛੇ ਵੀ ਕੀ ਹੈ, ਕਿਧਰੇ ਪੁੜਿਆਂ ਤੇ ਲੋਕੜ ਨਹੀਂ ਬੰਨਿਆ ਸੀ। ਚਲੋ ਹੁਣ ਜੀ ਇਹ ਸੀਕ੍ਰੇਟ ਗੱਲਾਂ ਆ, ਅਸੀਂ ਬੰਦ ਕਰਦੇ ਹਾਂ।
ਲੈ ਵੀ ਮੁੰਡਿਓ ਉੱਤਰੋ ਹੁਣ, ਇਹਨੂੰ ਤਾਂ ਖੋਲ ਲੈ ਪੂਰੀ।
ਫਸਾਤਾ ਓਏ ਫਸਾਤਾ।
ਮੇਰੀ ਗੱਲ ਸੁਣ, ਆ ਚਾਰਾਂ ਦੇ ਵੀ ਹਲਕਾ ਪਾਸਾ ਹੈ, ਚਾਰਾਂ ਦੇ ਮੂੰਹ ਇੱਧਰ ਨੂੰ ਹੈ। ਉਹ ਡਾਲਾ ਫੜ।
ਮੈਂ ਕੀ ਇਹਨੇ ਚਲੋ
ਡਾਲਾ ਫੜ ਮਾਰੇਗਾ।
ਓਏ ਆ ਪਤਲਾ ਪਾਸਾ ਨਾ ਕਿਹੜਾ ਚੱਕ ਕੇ ਇਹਦੇ ਉੱਤੇ ਰੱਖ ਲਾਂਗੇ, ਫਿਰ ਟਰਾਲੀ ਬੈਕ ਕਰ ਲਾਂਗੇ।
ਹਾਂ, ਇਹ ਚਾਰ ਹੈ। ਹਾਂ, ਇਹਦੇ ਥੱਲੇ ਪਾਉਂਦੇ ਆਪਾਂ ਉਹ ਰੱਸਾ ਲਿਆ। ਓਏ ਰੱਸਾ ਕੱਢ।
ਜਿਹੜਾ ਹੌਲਾ ਪਾਸਾ ਤਾਂ ਚੱਕ ਲੈਣਾ, ਪੰਪ ਚੱਕ ਲੈ ਮੈਂ ਕਹਿੰਦਾ ਯਾਰ, ਪੰਪ ਚੱਕ ਲਾਂਗੇ।
ਹੈਂ ਔਰ ਪੰਪ ਤਾਂ ਚੱਕ ਲਿਆ, ਕਿੱਲੀ ਲਿਆ ਭੈਣ ਚੋਦ ਕਿੱਥੇ ਗਈ?
ਕਿਹੜੀ ਕਿੱਲੀ
ਤਾਂ ਭਾਰੀ ਬਾਲੇ ਪਤੰਦਰਾ।
ਪਿੰਨ ਪਿੰਨ
ਉਹ ਆ ਗਿਆ ਤਾਂ ਆਇਆ ਪੁੱਛ ਕੇ।
ਪਾ ਕੇ ਨਾ ਇਧਰਲੇ ਪਾਸੇ ਰੱਸੇ ਨਾਲ ਅੱਗੋਂ ਚੱਕ ਲਾਂਗੇ।
ਹਾਂ,
ਇੱਕ ਸਾਈਡ ਚੱਕੀ ਜਾਊਗੀ, ਉੱਤੇ ਰੱਖ ਕੇ ਤੇ ਟਰਾਲੀ ਬੈਕ ਕਰ ਦਾਂਗੇ, ਹਨਾ?
ਕਿਵੇਂ ਤਾਂ ਸਕੀਮ ਤੇਰੀ?
ਨਾ ਮਨਦੀਪ
ਇਹ ਨਾਲ ਲਾ।
ਕਿਉਂ ਉਹ ਯਾਰ ਭਾਰੇ ਆ।
ਲੰਮੀ ਹੈ ਖੰਭੇ ਆ, ਛੋਟੇ ਆ।
ਆ ਇਦਾਂ ਹਾਂ ਕਹਿੰਦਾ
ਇਹ ਟੁੱਟੇ ਹੋਏ ਨੇ, ਟੁੱਟੇ ਹੋਏ ਪਾਉਣੇ ਆਪਾਂ।
ਤੇ ਉਹ ਰਹੇ, ਉਹ ਟੁੱਟੇ ਵੇ ਨਹੀਂ।
ਉਹ ਲੈਫਟ ਚੱਕ ਦੇ, ਲੈਫਟ। ਹਾਂ, ਚੱਕਣਾ ਪੰਪ ਕੇ ਰੋਕ ਦੇ।
ਆ ਫੜ
ਨਾਲ ਕੀ ਰਹੇਗਾ?
ਹਲਕੀ ਲਾਉਣਾ
ਤੇ ਬੰਦ ਕਿਉਂ ਕੀਤਾ?
ਬੰਦ ਕਰਨਾ ਪੈਂਦਾ, ਤੇਲ ਬਾਹਲਾ ਕੱਢਦਾ।
ਆ ਸਾਫ਼ ਕਰ ਲੈ, ਅੰਦਰੋਂ ਸਾਫ਼ ਕਰ ਲਈ ਯਾਰ।
ਪੰਪ ਚੱਕ ਦਿਆਂਗੇ।
ਉਹ ਸ਼ਾਮੇ ਰੱਖ ਓਏ, ਓਏ ਉਹ ਸ਼ਾਮੇ ਰੱਖ ਕੱਢ ਕੇ ਨਹੀਂ, ਉਹ ਤੱਤੀ ਹੋ ਗਈ ਹੋਣੀ
ਕਿਵੇਂ ਕੀ ਹੋ ਗਿਆ?
ਕੀ ਕਿਹੜੀ ਛਾਪਟ ਹੈ?
ਸ਼ਾਫਟ। ਉਹ ਡੰਡਾ ਜਿਹਾ
ਇਹਨਾਂ ਓਏ ਆ ਤੱਕ।
ਆ ਦੱਬ ਤਾਂ ਸਰੀ ਕੱਦੂ।
ਰੁਕ ਜਾ।
ਹਾਂ।
ਰੋਕ ਕੱਦੂ ਯਾ। ਆਈ ਮੈਂ ਬੰਦ ਕਰਾਂ ਜੇ ਕੱਢੂਗਾ।
ਜਾ ਓਏ ਜਾ ਚੋਬਰਾ। ਅੱਜ ਵੀ ਨੀ ਲੱਗਿਆ।
ਲੱਗ ਗਿਆ।
ਤਾਂ
ਹੁਣ ਲੱਗਿਆ, ਠੀਕ ਹੈ।
ਤੇ ਯਾਰ
ਅੱਛਾ ਅੱਛਾ, ਆਪਾਂ ਨੂੰ ਦੱਸੂ ਇਹ।
ਇਹ ਸਮਝਾਊਗਾ, ਕੱਲ ਦਾ ਜੰਮਿਆ ਜਵਾਕ ਭੈਣ ਦਾ।
ਕੱਲ ਦੀ ਭੂਤਨੀ ਸੇਵਿਆਂ ਚੱਦ ਹੈ।
ਆਏ ਓਏ।
ਓਏ ਓਏ,
ਤੇ ਵੇਖ ਲਈ ਕਿਤੇ ਉਹਦੇ ਨਾਲ ਨਾ ਲੱਗ ਜਾਈ। ਧਿਆਨ ਕਰਨਾ ਉਹਦੇ ਬਾਅਦ।
ਆਪਾਂ ਚੱਕਣੇ ਆ ਟੁੱਟੇ ਵੇ, ਸਾਫ ਤਾਂ ਨੀ ਚੱਕਣੇ।
2 ਗਲਾਸ ਕੱਢੇ ਮੈਂ।
ਉਹ ਡੇਗਣਾ ਪਈ।
ਬਸ ਕੀ ਹੈ, ਬਸ। ਅਸੀਂ ਇਹ ਦਰਖਾਸਤ ਦੇਵਾਂਗੇ, ਸਾਨੂੰ ਆਂਹਦੇ ਵੀ ਪਾਰਕ ਦਾ ਸਮਾਨ ਲਿਆਉਣਾ, ਸਾਤੋਂ ਖੰਭੇ ਲਦਾਏ ਐ ਤੇ ਹੋਰ ਹੀ ਟਰੈਕਟਰ ਤੇ ਪੱਤ ਜੇ ਮਰਾਈ ਜਾਂਦੇ ਤਾਇਆ ਸਾਡਾ। ਆ ਵੇਖੋ ਜੀ। ਤੇਲ ਤਾਂ ਨਹੀਂ ਮੁੱਕ ਗਿਆ?
ਓਏ ਖਿੱਚਦਾ।
ਓਏ, ਫਿਰ ਤਾਂ ਜੱਟ ਨੇ ਜਿਉਣਾ ਗੁੱਸੇ ਚ ਆ ਗਿਆ। ਚਿੱਤੜ ਮੱਚਣ ਲੱਗੇ ਪਏ।